ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਜੋ ਤੁਸੀਂ ਬੱਚੇ ਨੂੰ ਵੇਖ ਰਹੇ ਹੋ ਰੁੱਖਾਂ ਦੀ ਸੰਭਾਲ ਕਰਦੇ ਹੋਏ, ਇਹ ਬੱਚੇ ਦਾ ਨਾਮ ਹੈ ਤਰਨਵੀਰ ਸਿੰਘ। ਤਰਨ ਦੇ ਆਪਾਂ ਬੂਟੇ ਲਾਉਣ ਆਏ ਸੀ 1.5 ਕੁ ਸਾਲ ਪਹਿਲਾਂ। ਬੂਟੇ ਲਾ ਕੇ ਗਏ। ਇਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਬੂਟਿਆਂ ਨੂੰ ਪਾਲਾਂਗੇ। ਬੂਟੇ ਉਦੋਂ ਛੋਟੇ ਸੀ ਅਤੇ ਅੱਜ ਦੇਖੋ ਬੂਟੇ 1.5 ਸਾਲ ਦੇ ਵਿੱਚ ਕਾਫੀ ਵੱਡੇ ਹੋ ਗਏ। ਪਿਲਕਣ ਲਾਏ ਸੀ, ਡੇਕ ਲਾਈ ਸੀ, ਅਮਰੂਦ ਵੀ ਲਾਏ ਸੀ ਇਹਨਾਂ ਦੇ, ਉਹ ਜ਼ਮੀਨ ਦੇ ਵਿੱਚ ਨੇ। ਅਤੇ ਗੱਲ ਤਾਂ ਮੇਨ ਇਹ ਆਉਂਦੀ ਆ ਵੀ ਰੋਜ਼ ਪਾਣੀ ਪਾਉਣਾ, ਕਿੰਨੀ ਸਾਂਭ ਕੀਤੀ ਹੋਈ ਆ ਬੂਟਿਆਂ ਦੀ ਇਸ ਬੱਚੇ ਨੇ। ਅਤੇ ਟੋਏ ਦੇਖੋ ਕਿੰਨੇ ਵਧੀਆ ਬਣਾਏ ਆ। ਨਹੀਂ, ਆਪਾਂ ਬੂਟੇ ਬਹੁਤ ਜਗ੍ਹਾ, ਕਿਉਂਕਿ ਡੋਰ ਟੂ ਡੋਰ ਆਪਣਾ ਮਿਸ਼ਨ ਚੱਲਦਾ ਹੁੰਦਾ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ 'ਤੇ ਜਾਂ ਕੋਈ ਹੋਰ ਖੁਸ਼ੀ ਦੇ ਦਿਨ 'ਤੇ ਆਪਾਂ ਬੂਟੇ ਲਾਉਂਦੇ ਰਹਿੰਦੇ ਹਾਂ।
ਉੱਥੇ ਖੁਸ਼ੀ ਹੁੰਦੀ ਹੈ। ਦੇਖੋ ਕਿੰਨੀ ਸਾਂਭ ਕੀਤੀ ਹੋਈ ਹੈ 1.5 ਸਾਲ ਦੇ ਵਿੱਚ ਇਹਨਾਂ ਨੇ, ਵਧੀਆ ਜਿਹੜੇ ਬੂਟਿਆਂ ਦੀ ਗਰੋਥ ਕਰਵਾਈ ਹੈ।
ਅਤੇ ਪਰ ਜਦੋਂ ਕੋਈ ਬੂਟਿਆਂ ਦੀ ਕਦਰ ਕਰਦਾ, ਆਪਾਂ ਲਾ ਕੇ ਗਏ ਹਾਂ, ਪਾਣੀ ਸਮੇਂ ਸਿਰ ਪਾਉਂਦਾ, ਸੰਭਾਲ ਕਰਦਾ।
ਇੱਕ ਬੱਚੇ ਨੇ ਸਾਰੀ ਮਿਹਨਤ ਹੈ ਇਹ ਬੱਚੇ ਨੇ ਕੀਤੀ ਆ। ਹੁਣ ਦਿੱਤੇ ਸੀ ਆਪਾਂ ਬੂਟੇ ਇਹਨਾਂ ਨੂੰ, 12 ਕੁ ਬੂਟੇ ਆਪਾਂ ਦਿੱਤੇ ਹੋਣੇ, 12 ਦੇ 12 ਹੀ ਚਲਾਏ ਇਹਨਾਂ ਨੇ। ਮੋਟਰ ਦੇ ਉੱਪਰ ਪਿਲਕਣ ਲਾਇਆ ਅਤੇ ਅਮਰੂਦ ਲਾਏ ਆ, ਜਾਮਣਾਂ ਵੀ ਦਿੱਤੀਆਂ ਸੀ, ਉਹ ਵੀ ਲਾਏ ਆ। ਅਤੇ ਆਹ ਦੇਖੋ ਕਿੰਨੀ ਮਿਹਨਤ ਕਰਦਾ ਬੱਚਾ। ਸੋ ਦੋਸਤੋ, ਮੇਨ ਇਹੀ ਗੱਲ ਹੁੰਦੀ ਹੈ ਵੀ ਜਦੋਂ ਕੋਈ ਜਵਾਕ ਮਿਹਨਤ ਕਰਕੇ ਬੂਟਿਆਂ ਨੂੰ ਪਾਲਦਾ ਤਾਂ ਉਹਦੀ ਹੌਸਲਾ ਅਫਜ਼ਾਈ ਕਰਨਾ ਆਪਣਾ ਫਰਜ਼ ਹੁੰਦਾ। ਸੋ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਬੱਚੇ ਨੂੰ ਹੌਸਲਾ ਦਿਓ ਤਾਂ ਜੋ ਬੱਚਾ ਹੋਰ ਵੱਧ ਚੜ੍ਹ ਕੇ ਇਸ ਕੰਮ ਦੇ ਵਿੱਚ, ਇਸ ਮਿਸ਼ਨ ਦੇ ਵਿੱਚ ਆਪਣਾ ਯੋਗਦਾਨ ਪਾਵੇ। ਦੋਸਤੋ, ਬਹੁਤ ਸਾਰੇ ਘਰਾਂ ਦੇ ਵਿੱਚ ਆਪਾਂ ਬੂਟੇ ਲਾਉਂਦੇ ਹਾਂ, ਨਿਰਾਸ਼ਤਾ ਵੀ ਮਿਲਦੀ ਹੈ ਕਿਉਂਕਿ ਕਈ ਬੂਟਿਆਂ ਦੀ ਸਾਂਭ ਸੰਭਾਲ ਨਹੀਂ ਕਰਦੇ। ਅਤੇ ਜਦੋਂ ਇੱਦਾਂ ਦੇ ਬੱਚਿਆਂ ਨੂੰ ਵੇਖਦੇ ਹਾਂ, ਇੱਦਾਂ ਦੇ ਇਨਸਾਨਾਂ ਨੂੰ ਵੇਖਦੇ ਹਾਂ ਜੋ ਸਾਂਭ ਸੰਭਾਲ ਕਰਦੇ ਆ, ਉਹ ਆਪ ਕਹਿੰਦੇ ਆ, ਬਾਈ ਜੀ ਤੁਸੀਂ ਬੂਟਾ ਲਾਇਆ ਸੀ ਅਤੇ ਅਸੀਂ ਸਾਂਭ ਸੰਭਾਲ ਕਰ ਰਹੇ ਹਾਂ, ਦੇਖੋ ਕਿੱਡਾ ਵੱਡਾ ਹੋ ਗਿਆ। ਸੋ ਬਹੁਤ ਸਾਰੇ ਭਰਾ ਸਪੋਰਟ ਕਰਦੇ ਆ ਇਸ ਮਿਸ਼ਨ ਦੇ ਲਈ, ਮੈਂ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।